ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਵਣ ਕਰੋ ਜੀ। ਅੱਜ ਆਪਾਂ ਸਰਵਣ ਕਰਾਂਗੇ ਕਿ ਇੱਕ ਸਿੱਖ ਅਤੇ ਰਿੱਛ ਦਾ ਪ੍ਰਸੰਗ। ਸਤਿਗੁਰੂ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਤਰ੍ਹਾਂ ਸਰਬ ਗਿਆਤਾ, ਧੀਰਜਵਾਨ ਅਤੇ ਕੀਤੇ ਹੋਏ ਉਪਕਾਰਾਂ ਨੂੰ ਜਾਣਨ ਵਾਲੇ ਸਨ। ਆਪ ਜੀ ਸ੍ਰੀ ਅਨੰਦਪੁਰ ਸਾਹਿਬ ਨਗਰ ਵਿਖੇ ਕੌਤਕ ਕਰਦੇ, ਸਾਰੇ ਲੋਕ ਉਹਨਾਂ ਦੇ ਦਰਸ਼ਨ ਕਰਦੇ। ਸਰਬ ਗਿਆਤਾ ਗੁਰੂ ਜੀ ਸਹਿਜ ਸੁਭਾਇਕ ਬਿਰਾਜਮਾਨ ਹੋਏ ਸੋਭ ਰਹੇ ਸਨ, ਜੋ ਸਾਰੇ ਸਾਰਿਆਂ ਦੇ ਕੀਤੇ ਹੋਏ ਕੰਮਾਂ ਬਾਰੇ ਜਾਣਦੇ ਸਨ। ਥੋੜੇ ਜਿਹੇ ਸਿੱਖ ਗੁਰੂ ਜੀ ਦੇ ਆਲੇ ਦੁਆਲੇ ਚਾਰੇ ਪਾਸੇ ਬੈਠੇ ਸਨ ਅਤੇ ਸ੍ਰੇਸ਼ਟ ਚੌਰ ਝੁੱਲ ਰਿਹਾ ਸੀ। ਗੁਰੂ ਜੀ ਦੀ ਸ੍ਰੇਸ਼ਟ ਵਿਵੇਕ ਸ਼ਕਤੀ ਇਸ ਤਰ੍ਹਾਂ ਬਹੁਤ ਜ਼ਿਆਦਾ ਪ੍ਰਗਟ ਹੋ ਰਹੀ ਸੀ, ਜਿਵੇਂ ਤਾਰਿਆਂ ਵਿੱਚ ਪੂਰਨਮਾਸੀ ਦਾ ਚੰਦਰਮਾ ਹੁੰਦਾ ਹੈ। ਉਹਨਾਂ ਦੀਆਂ ਕਮਲ ਦੇ ਪੱਤੇ ਵਰਗੀਆਂ ਵੱਡੀਆਂ ਅੱਖਾਂ ਸਨ, ਜਿਨ੍ਹਾਂ ਦੇ ਕੋਨਿਆਂ ਵਿੱਚ ਡੋਰਿਆਂ ਵਾਲੀ ਲਾਲੀ ਸੀ। ਵੱਡੇ ਨੇਤਰਾਂ ਦੀ ਵੇਖਣ ਦੀ ਰਮਜ ਬਹੁਤ ਤੇਜ਼ ਸੀ। ਨੇਤਰ ਐਨੇ ਫੁਰਤੀਲੇ ਸਨ ਜਿਵੇਂ ਮਿਮੋਲੇ ਨੂੰ ਸਿਖਲਾਈ ਸਿੱਖਿਆ ਦੇ ਰਹੇ ਹੋਣ। ਉਹ ਸੇਵਕਾਂ ਵੱਲ ਨੂੰ ਵੇਖਦਿਆਂ ਹੀ ਉਹਨਾਂ ਦੇ ਦੁੱਖ ਦੂਰ ਕਰ ਦਿੰਦੇ ਸਨ। ਉਹ ਵੱਡੀ ਸ੍ਰੇਸ਼ਟ ਮੁਕਤੀ ਤੱਕ ਬਖਸ਼ ਦਿੰਦੇ ਸਨ। ਇੱਕ ਦਿਨ ਕਿੰਨਾ ਸਮਾਂ ਜਦੋਂ ਬੈਠਿਆਂ ਬੀਤ ਗਿਆ ਤਾਂ ਕਲੰਦਰ ਇੱਕ ਰਿੱਛ ਨੂੰ ਲੈ ਕੇ ਆ ਗਿਆ। ਰਿੱਛ ਬਹੁਤ ਤਾਕਤਵਰ ਅਤੇ ਵੱਡੇ ਆਕਾਰ ਵਾਲਾ ਸੀ, ਜਾਣੋ ਰਿੱਛਾਂ ਦੇ ਸਰਦਾਰ ਜਾਮਵੰਤ ਦੀ ਦੇਹ ਧਾਰਨ ਕੀਤੀ ਹੋਵੇ। ਰਿੱਛ ਦੇ ਸਾਰੇ ਅੰਗਾਂ ਤੇ ਬਹੁਤ ਵਾਲ ਸਨ। ਰਿੱਛ ਦਾ ਭੂਰਾ ਰੰਗ ਅਤੇ ਨਹੁੰ ਬਹੁਤ ਜ਼ਿਆਦਾ ਭਿਆਨਕ ਸਨ। ਉਸ ਦੇ ਨੱਕ ਨੂੰ ਬੰਨ੍ਹ ਕੇ ਰੱਸੀ ਪਾਈ ਹੋਈ ਸੀ ਅਤੇ ਕਲੰਦਰ ਨੇ ਸਰੀਰ ਉੱਤੇ ਚਮੜਾ ਲਪੇਟਿਆ ਹੋਇਆ ਸੀ। ਤੁਸੀਂ ਪ੍ਰੇਮ ਤੇ ਪਿਆਰ ਨਾਲ ਜ਼ਰੂਰ ਸਰਵਣ ਕਰੋ। ਹੱਥ ਦੇ ਵਿੱਚ ਡਰਾਉਣ ਵਾਸਤੇ ਸੋਟੀ ਫੜੀ ਹੋਈ ਸੀ। ਜਦੋਂ ਵਿਖਾਉਂਦਾ ਤਾਂ ਉਹ ਬੋਕਣ ਡਰਾਉਣ ਲੱਗ ਪੈਂਦਾ। ਸਤਿਗੁਰੂ ਜੀ ਸ੍ਰੀ ਗੁਰੂ ਗੋਬਿੰਦ ਜੀ ਦੀਆਂ ਅੱਖਾਂ ਸਾਹਮਣੇ ਉਹ ਉਸ ਦਾ ਬਹੁਤ ਜ਼ਿਆਦਾ ਜ਼ੋਰ ਵਿਖਾਉਣ ਲੱਗਾ। ਉਹ ਜ਼ੋਰ ਲਗਾ ਕੇ ਕੁਸ਼ਤੀ ਕਰਨ ਲੱਗਾ, ਕਦੇ ਉੱਤੇ ਹੁੰਦੇ ਤਾਂ ਕਦੇ ਥੱਲੇ। ਉਹ ਮੈਦਾਨ ਦੇ ਵਿੱਚ ਇੱਧਰ ਉੱਧਰ ਘੁੰਮਦਾ ਅਤੇ ਕਈ ਵਾਰ ਵੱਡੀ ਆਵਾਜ਼ ਕੱਢ ਕੇ ਕੱਢ ਕੇ ਡਰਾਉਂਦਾ ਰਿੱਛ ਦੋਵਾਂ ਪੈਰਾਂ ਉੱਤੇ ਖੜ੍ਹਾ ਹੋ ਗਿਆ। ਉਹਨਾਂ ਨੇ ਆਪਸ ਵਿੱਚ ਜੱਫੀ ਭਰ ਲਈ। ਇਸ ਤਰ੍ਹਾਂ ਉਹਨਾਂ ਨੇ ਬਹੁਤ ਘੋਲ ਕਰਕੇ ਵਿਖਾਇਆ। ਸਿੱਖ ਵੇਖਦੇ ਹੋਏ ਕਹਿਣ ਸੁਣਨ ਲੱਗੇ, ਕਹਿਣ ਲੱਗੇ, ਇਸ ਰਿੱਛ ਦਾ ਵੱਡਾ ਆਕਾਰ ਸਰੀਰ ਹੈ ਅਤੇ ਐਸਾ ਰਿੱਛ ਪਹਿਲਾਂ ਕਦੇ ਵੀ ਨਹੀਂ ਵੇਖਿਆ। ਕਿਰਤੀਆਂ ਨਾਮ ਦਾ ਚੋਰ ਵਰਦਾਰ ਸਿੱਖ ਗੁਰੂ ਜੀ ਦੇ ਪਿੱਛੇ ਖੜ੍ਹ ਕੇ ਸੁੰਦਰ ਚੌਰ ਕਰ ਰਿਹਾ ਸੀ, ਜਿਸ ਦੀ ਉਮਰ ਸੋਲਾਂ ਸਾਲ ਸੀ। ਉਹ ਰਿੱਛ ਨੂੰ ਵੇਖ ਕੇ ਮਨ ਅੰਦਰ ਖੁਸ਼ ਹੋ ਰਿਹਾ ਸੀ ਅਤੇ ਕਹਿਣ ਲੱਗਾ, ਇਸ ਦਾ ਸਰੀਰ ਬਹੁਤ ਵੱਡਾ ਹੈ। ਇਸ ਦੁੱਖ ਦੇਣ ਵਾਲੇ ਨੂੰ ਕਿਸ ਤਰ੍ਹਾਂ ਫੜ ਲਿਆ ਹੈ? ਕਿਹੜੇ ਪਾਪ ਕਰਕੇ ਇਸ ਦੀ ਅਜਿਹੀ ਹਾਲਤ ਹੋਈ ਹੈ? ਸ੍ਰੇਸ਼ਟ ਸਤਿਗੁਰੂ ਜੀ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਜਾਣ ਸਕਦਾ। ਸਾਰੇ ਸਿੱਖਾਂ ਵਿੱਚ ਬਿਰਾਜਮਾਨ ਦਇਆ ਦੇ ਸਾਗਰ ਗੁਰੂ ਜੀ ਮੁਸਕਰਾਉਂਦੇ ਹੋਏ ਕਹਿਣ ਲੱਗੇ। ਉਹਨਾਂ ਫਰਮਾਇਆ, ਹੇ ਭਾਈ ਕੀਰਤੀਆ, ਤੁਸੀਂ ਦਿਲੋਂ ਜਾਣ ਲਵੋ ਕਿ ਪਹਿਲੇ ਜਨਮ ਵਿੱਚ ਇਹ ਤੁਹਾਡਾ ਪਿਤਾ ਸੀ। ਵੱਡੇ ਪਾਪ ਕਰਕੇ ਉਸ ਨੂੰ ਰਿੱਛ ਦਾ ਸਰੀਰ ਮਿਲਿਆ ਹੈ। ਹੁਣ ਫੜੇ ਜਾਣ ਤੇ ਇਹਨਾਂ ਦੇ ਵੱਸ ਪੈ ਗਿਆ ਹੈ। ਭਾਈ ਕੀਰਤੀਆ ਸਮੇਤ ਉੱਥੇ ਹਾਜ਼ਰ ਸਿੱਖਾਂ ਨੇ ਇਹ ਸੁਣ ਕੇ ਵੱਡਾ ਅਚੰਭਾ ਮੰਨਿਆ। ਉਸਨੇ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕੀਤੀ, ਸ੍ਰੇਸ਼ਟ ਸਤਿਗੁਰੂ ਜੀ, ਇਹ ਤੁਸੀਂ ਕਿਹੋ ਜਿਹੀ ਗੱਲ ਕਹਿ ਦਿੱਤੀ ਹੈ? ਮੇਰੇ ਪਿਤਾ ਜੀ ਤਾਂ ਹਮੇਸ਼ਾ ਆਪ ਜੀ ਦੇ ਕੋਲ ਹੀ ਰਹੇ ਹਨ। ਮੇਰੇ ਪਿਤਾ ਜੀ ਗੁਰੂ ਘਰ ਵਿੱਚ ਹੀ ਸੇਵਾ ਕਰਦੇ ਰਹਿੰਦੇ ਹੁੰਦੇ ਸਨ ਅਤੇ ਸੰਗਤਾਂ ਦੀ ਅਰਦਾਸ ਕਰਦੇ ਸਨ। ਜਿਹੜਾ ਪ੍ਰਸ਼ਾਦ ਤਿਆਰ ਹੁੰਦਾ, ਉਸ ਨੂੰ ਵਰਤਾ ਦਿੰਦੇ ਸਨ। ਉਹ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਰੋਜ਼ਾਨਾ ਸੇਵਾ ਕਰਦੇ। ਗੁਰੂ ਜੀ ਨੇ ਹਜ਼ਾਰਾਂ ਲੋਕਾਂ ਦਾ ਕਲਿਆਣ ਕੀਤਾ ਹੈ। ਮੇਰੇ ਪਿਤਾ ਜੀ ਉਹਨਾਂ ਦੀ ਵੱਡੀ ਸੇਵਾ ਕਰਦੇ ਰਹੇ ਹਨ। ਜੇਕਰ ਉਹਨਾਂ ਨੂੰ ਸੇਵਾ ਦਾ ਅਜਿਹਾ ਫਲ ਪ੍ਰਾਪਤ ਹੋਇਆ ਹੈ ਕਿ ਮਨੁੱਖ ਜੂਨੀ ਤੋਂ ਰਿੱਛ ਬਣ ਗਏ, ਤਾਂ ਆਪ ਜੀ ਉਸੇ ਗੁਰੂ ਜੀ ਦੇ ਸੁਪੁੱਤਰ ਹੋ ਜਿਨ੍ਹਾਂ ਦੀ ਸੇਵਾ ਮੇਰੇ ਪਿਤਾ ਜੀ ਕਰਦੇ ਰਹੇ ਹਨ। ਇਸ ਤਰ੍ਹਾਂ ਕਹਿਣ ਤੇ ਉਹਨਾਂ ਨੂੰ ਰਿੱਛ ਦੀ ਜੂਨੀ ਪ੍ਰਾਪਤ ਹੋਈ। ਫਿਰ ਮੈਨੂੰ ਤਾਂ ਬਾਂਦਰ ਬਣਨਾ ਚਾਹੀਦਾ ਹੈ। ਆਪ ਜੀ ਦੀ ਸੇਵਾ ਦਾ ਫਲ ਐਸਾ ਹੈ ਤਾਂ ਲੋਕ ਇਹ ਜਾਣ ਕੇ ਫਿਰ ਕਿਵੇਂ ਸੇਵਾ ਕਰਨਗੇ?
ਜਿਹੜੇ ਲੋਕ ਮੁਕਤੀ ਦਾ ਉੱਤਮ ਪਦ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹ ਸੇਵਕ ਪੂਜਕ ਬਣਦੇ ਹਨ। ਜੇ ਫਲ ਉਸ ਦੇ ਉਲਟ ਪ੍ਰਾਪਤ ਹੋਵੇ ਤਾਂ ਉਹ ਮਨ ਵਿੱਚ ਡਰ ਰੱਖਣਗੇ, ਤੁਹਾਡੀ ਸੇਵਾ ਪੂਜਾ ਨਹੀਂ ਕਰਨਗੇ। ਆਪ ਸਾਰੇ ਸਿੱਖਾਂ ਦੇ ਆਸਰੇ ਹੋ। ਕਿਹੜਾ ਕਾਰਨ ਹੋਇਆ ਹੈ ਸ੍ਰੇਸ਼ਟ ਗੁਰੂ ਜੀ, ਇਹ ਦੱਸੋ। ਮੇਰੇ ਪਿਤਾ ਜੀ ਸਿੱਖ ਵੀ ਸਨ ਅਤੇ ਨਾਮ ਵੀ ਗੁਰਦਾਸ ਗੁਰੂ ਦਾ ਸੇਵਕ ਸੀ। ਆਪ ਜੀ ਜਿੱਥੇ ਕਿੱਥੇ ਹਰ ਥਾਂ ਅਨੇਕ ਸਿੱਖਾਂ ਦੀ ਇੱਜ਼ਤ ਰੱਖਦੇ ਹੋ। ਇਸ ਵਾਸਤੇ ਦਇਆ ਕਰਕੇ ਸੁਣਾਵੋ ਅਤੇ ਫਿਰ ਇਸ ਜੂਨੀ ਦੇ ਦੁੱਖ ਤੋਂ ਕਿਹੜਾ ਛੁਡਾਊ? ਸਾਰੇ ਸਿੱਖਾਂ ਦੀ ਹੋਰ ਕੋਈ ਇੱਛਾ ਨਹੀਂ ਹੈ। ਤੁਹਾਡੇ ਬਿਨਾਂ ਹੋਰ ਕਿਸੇ ਥਾਂ ਤੇ ਮੁਕਤੀ ਨਹੀਂ ਮਿਲਣੀ। ਸ੍ਰੇਸ਼ਟ ਸਤਿਗੁਰੂ ਜੀ ਨੇ ਫਿਰ ਸਾਰੀ ਵਾਰਤਾ ਸੁਣਾਈ ਤੇ ਫਰਮਾਇਆ, ਤੁਹਾਡੇ ਪਿਤਾ ਜੀ ਨੇ ਇਹ ਜੂਨੀ ਇਸ ਤਰ੍ਹਾਂ ਪਾਈ ਹੈ। ਗੁਰੂ ਜੀ ਕੋਲ ਕੜਾਹ ਪ੍ਰਸ਼ਾਦ ਆਇਆ ਸੀ ਅਤੇ ਤਦ ਤੁਹਾਡੇ ਪਿਤਾ ਜੀ ਨੇ ਅਰਦਾਸ ਕੀਤੀ। ਉਹ ਸੰਗਤ ਵਿੱਚ ਕੜਾਹ ਪ੍ਰਸ਼ਾਦ ਵਰਤਾਉਣ ਲੱਗੇ ਅਤੇ ਹੌਲੀ-ਹੌਲੀ ਸਾਰਿਆਂ ਦੇ ਕੋਲ ਜਾ ਕੇ ਦਿੰਦੇ ਰਹੇ। ਉੱਥੇ ਕੋਈ ਸਿੱਖ ਗੁੜ ਦੇ ਲੱਦੇ ਹੋਏ ਗੱਡਿਆਂ ਨਾਲ ਉਸ ਰਸਤੇ ਉੱਤੇ ਚੱਲ ਕੇ ਆਇਆ ਸੀ। ਉਹ ਸਿੱਖ ਆਪਣੇ ਕੰਨੀਂ ਗੁਰੂ ਜੀ ਦਾ ਉਤਾਰਾ ਹੋਇਆ ਸੁਣ ਕੇ ਗੁੜ ਦੀ ਇੱਕ ਭੇਲੀ ਆਪਣੇ ਹੱਥ ਵਿੱਚ ਲੈ ਕੇ ਆ ਗਿਆ। ਉਸਨੇ ਗੁਰੂ ਜੀ ਅੱਗੇ ਰੱਖ ਕੇ ਦਰਸ਼ਨ ਕੀਤੇ ਅਤੇ ਨਮਸਕਾਰ ਕਰਦਿਆਂ ਜ਼ਮੀਨ ਉੱਤੇ ਸਿਰ ਰੱਖਿਆ ਤੇ ਮੱਥਾ ਟੇਕਿਆ। ਫਿਰ ਉਹ ਉੱਠ ਕੇ ਗੱਡਿਆਂ ਦੀ ਖਬਰਸਾਰ ਵਾਸਤੇ ਚੱਲ ਪਿਆ, ਜਿਨ੍ਹਾਂ ਨੂੰ ਉਹ ਰਾਹ ਚੱਲਦਿਆਂ ਨੂੰ ਛੱਡ ਆਇਆ ਸੀ। ਤੁਹਾਡਾ ਪਿਤਾ ਉਦੋਂ ਪ੍ਰਸ਼ਾਦ ਵਰਤਾ ਰਿਹਾ ਸੀ। ਉਹ ਸਿੱਖ ਕਾਹਲੀ ਨਾਲ ਉਸ ਕੋਲ ਗਿਆ ਸੀ, ਜਿਸ ਉੱਤੇ ਰਾਹ ਦੀ ਧੂੜ ਮਿੱਟੀ ਬਹੁਤ ਪਈ ਹੋਈ ਸੀ। ਉਸ ਦਾ ਮੂੰਹ ਅਤੇ ਦਾੜ੍ਹੀ ਸਭ ਧੂੜ ਰੰਗੇ ਹੋਏ ਪਏ ਸਨ, ਜਿਸ ਦੇ ਕੱਪੜਿਆਂ ਉੱਤੇ ਪੂਰੀ ਤਰ੍ਹਾਂ ਗਰਦ ਚੜ੍ਹੀ ਹੋਈ ਸੀ। ਗੱਡੇ ਦੇ ਪਹੀਆਂ ਤੇ ਬੈਲਾਂ ਦੇ ਪੈਰਾਂ ਤੇ ਨੇ ਬਹੁਤ ਧੂੜ ਮਿੱਟੀ ਉਡਾਈ ਹੋਈ ਸੀ। ਉਸਨੇ ਤੁਹਾਡੇ ਪਿਤਾ ਕੋਲੋਂ ਕੜਾਹ ਪ੍ਰਸ਼ਾਦ ਮੰਗਿਆ ਤਾਂ ਉਸਨੇ ਉਸਦੇ ਹੱਥ ਉੱਤੇ ਭੋਰਾ ਜਿੰਨਾ ਵੀ ਨਾ ਧਰਿਆ। ਉਸਨੇ ਫਿਰ ਨੇੜੇ ਹੋ ਕੇ ਥੋੜ੍ਹਾ ਜਿਹਾ ਕੜਾਹ ਪ੍ਰਸ਼ਾਦ ਮੰਗਿਆ, ਜਿਸ ਦੇ ਮਨ ਭਰੋਸਾ ਅਤੇ ਸ਼ਰਧਾ ਬੜਾ ਪੱਕਾ ਸੀ। ਉਹ ਪ੍ਰਸ਼ਾਦ ਮੁਖ ਵਿੱਚ ਪਾ ਕੇ ਪਵਿੱਤਰ ਹੋਣਾ ਚਾਹੁੰਦਾ ਸੀ। ਇਸ ਵਾਸਤੇ ਉਹ ਬਹੁਤ ਵਿਆਕੁਲ ਹੋ ਰਿਹਾ ਸੀ। ਤੁਹਾਡੇ ਪਿਤਾ ਨੇ ਬੜਾ ਕ੍ਰੋਧ ਕਰਕੇ ਉਸ ਵੇਲੇ ਸਿੱਖ ਨੂੰ ਝਿੜਕ ਦਿੱਤਾ ਕਿ ਮੂਰਖਾ, ਰਿੱਛ ਵਰਗਾ ਲਿਬਾਸ ਕਰਕੇ ਤੂੰ ਕਿਉਂ ਸਾਰਿਆਂ ਉੱਤੇ ਚੜ੍ਹਦਾ ਆ ਰਿਹਾ ਹੈ? ਪਰੇ ਹੋ ਕੇ ਖੜ੍ਹਾ ਰਹਿ, ਕਿਉਂ ਅੱਗੇ ਆਇਆ ਹੈ? ਬਹੁਤਾ ਬੋਲ ਕੇ ਕਿਉਂ ਰੌਲਾ ਮਚਾ ਰਿਹਾ ਹੈ? ਇਸ ਤਰ੍ਹਾਂ ਸੁਣ ਕੇ ਸਿੱਖ ਦਾ ਮਨ ਟੁੱਟ ਗਿਆ। ਉਹ ਸ਼ਰਮ ਨਾਲ ਸਿਰ ਸੁੱਟ ਕੇ ਧਰਤੀ ਵੱਲ ਵੇਖਣ ਲੱਗਾ। ਉਸਨੇ ਧਰਤੀ ਉੱਤੇ ਡਿੱਗਿਆ ਪਿਆ ਕੜਾਹ ਪ੍ਰਸ਼ਾਦ ਦਾ ਕਿਣਕਾ ਚੁੱਕਿਆ ਅਤੇ ਗੁਰੂ ਦੇ ਪ੍ਰੇਮ ਕਰਕੇ ਉਸ ਨੂੰ ਮੂੰਹ ਵਿੱਚ ਪਾ ਲਿਆ। ਫਿਰ ਸਿੱਖ ਨੇ ਵਾਹਿਗੁਰੂ ਅਕਾਲ ਪੁਰਖ ਨੂੰ ਯਾਦ ਕਰਕੇ ਤੁਹਾਡੇ ਪਿਤਾ ਨੂੰ ਇਹ ਕਹਿ ਕੇ ਸਰਾਪ ਦੇ ਦਿੱਤਾ ਕਿ ਤੈਨੂੰ ਗੁਰਸਿੱਖੀ ਨਾਲ ਪਿਆਰ ਨਹੀਂ ਹੈ, ਹੁਣ ਤੇਰਾ ਸਰੀਰ ਰਿੱਛ ਦਾ ਹੋ ਜਾਵੇ। ਉਹ ਸਿੱਖ ਕਾਹਲੀ ਨਾਲ ਗਿਆ ਅਤੇ ਗੱਡਿਆਂ ਨਾਲ ਰਲ ਗਿਆ। ਉਹਨਾਂ ਨੇ ਨਾਲ ਰਲ ਕੇ ਅੱਗੇ ਚੱਲ ਪਿਆ। ਜਦ ਕਈ ਦਿਨ ਤੇਰੇ ਪਿਤਾ ਦੇ ਬੀਤ ਗਏ ਤਾਂ ਉਮਰ ਪੂਰੀ ਹੋਣ ਤੇ ਉਹ ਮੌਤ ਦੇ ਵੱਸ ਹੋ ਗਿਆ। ਫਿਰ ਉਹ ਕਿਸੇ ਪਰਬਤ ਉੱਤੇ ਰਿੱਛ ਬਣ ਕੇ ਪੈਦਾ ਹੋ ਗਿਆ। ਉਦੋਂ ਛੋਟਾ ਹੀ ਸੀ ਜਦੋਂ ਇਹਨਾਂ ਕਲੰਦਰਾਂ ਨੇ ਫੜ ਲਿਆ। ਸਿੱਖ ਦਾ ਸਰਾਪ ਅਜਾਈਂ ਕਿਵੇਂ ਜਾ ਸਕਦਾ ਸੀ, ਜਿਸ ਨੇ ਆਪਣੇ ਮਨ ਵਿੱਚ ਗੁਰੂ ਚਰਨ ਉਪਦੇਸ਼ ਟਿਕਾਏ ਹੋਏ ਸਨ। ਇਹ ਸੁਣ ਕੇ ਸਾਰਿਆਂ ਨੇ ਬੜੀ ਹੈਰਾਨੀ ਮੰਨੀ। ਉਸੇ ਸਮੇਂ ਸੁਪੁੱਤਰ ਨੇ ਹੱਥ ਜੋੜ ਕੇ ਕਿਹਾ, ਆਪ ਜੀ ਦੀ ਕਹੀ ਸਾਰੀ ਹੀ ਗੱਲ ਠੀਕ ਹੈ। ਹੁਣ ਆਪਣੇ ਹੀ ਸਿੱਖ ਦੀ ਮੁਕਤੀ ਕਰ ਦੇਵੋ। ਪਾਪੀ ਤੋਂ ਪਵਿੱਤਰ ਕਰਨ ਵਾਲਾ ਗੁਰੂ ਜੀ ਤੁਹਾਡਾ ਨਾਮ ਹੀ ਹੈ, ਜੋ ਅਨੇਕ ਗੁਨਾਹਾਂ ਦਾ ਖਾਤਮਾ ਕਰਨ ਅਤੇ ਧੋਣ ਵਾਲਾ ਹੈ। ਆਪਣੀ ਕਿਰਪਾ ਦੀ ਨਜ਼ਰ ਦੇ ਨਾਲ ਇਸ ਜੂਨੀ ਤੋਂ ਛੁਟਕਾਰਾ ਕਰਵਾਓ ਅਤੇ ਹਰ ਹੁਣ ਸ੍ਰੇਸ਼ਟ ਮੁਕਤ ਅਵਸਥਾ ਵਿੱਚ ਪਹੁੰਚਾਵੋ। ਕਿਰਪਾਲੂ ਗੁਰੂ ਜੀ ਉਸੇ ਸਮੇਂ ਇੱਕ ਸਿੱਖ ਨੂੰ ਇਹ ਕਹਿ ਕੇ ਭੇਜਿਆ, ਇਸ ਦਾ ਮੁੱਲ ਲੈ ਲਵੋ ਅਤੇ ਰਿੱਛ ਸਾਨੂੰ ਦੇ ਜਾਵੋ। ਉਸੇ ਵੇਲੇ ਸੁਣ ਕੇ ਕਲੰਦਰ ਕਹਿਣ ਲੱਗਾ, ਇਸ ਵਰਗਾ ਰਿੱਛ ਹੋਰ ਕੋਈ ਨਹੀਂ ਮਿਲਣਾ। ਇਸ ਦੇ ਨਾਲ ਹੀ ਤਾਂ ਮੇਰੀ ਕਮਾਈ ਹੈ ਅਤੇ ਨਗਰਾਂ, ਪਿੰਡਾਂ, ਸ਼ਹਿਰਾਂ ਤੋਂ ਬਹੁਤ ਭਿੱਖਿਆ ਲੈਂਦਾ ਹਾਂ। ਮੈਨੂੰ ਦੋ ਸੌ ਟਕੇ ਚਾਂਦੀ ਦੇ ਸਿੱਕੇ ਦੇ ਦੇਵੋ ਅਤੇ ਆਪ ਜੀ ਰਿੱਛ ਨੂੰ ਲੈ ਲਵੋ। ਸਤਿਗੁਰੂ ਜੀ ਨੇ ਕਿਹਾ, ਜਿੰਨੇ ਮੰਗੇ ਹਨ ਐਨੇ ਹੀ ਦੇ ਦਿਓ। ਸੇਵਕ ਉੱਥੇ ਚਲਾ ਗਿਆ ਜਿੱਥੇ ਖਜ਼ਾਨਾ ਸੀ। ਉਹ ਸਿੱਕੇ ਲੈ ਕੇ ਉਸਦੇ ਕੋਲ ਦੇਣ ਚਲਾ ਗਿਆ। ਕਲੰਦਰ ਆਪਣੇ ਬਚਨਾਂ ਤੋਂ ਮੁੱਕਰ ਗਿਆ ਤੇ ਉਸਨੇ ਸਿੱਕੇ ਨਾ ਫੜੇ। ਸਿੱਖ ਨੇ ਵਾਪਸ ਆ ਕੇ ਗੁਰੂ ਜੀ ਅੱਗੇ ਦੱਸਿਆ। ਉਹ ਕਹਿੰਦਾ ਹੈ, ਮੈਂ ਤਾਂ ਜ਼ਿਆਦਾ ਸਿੱਕੇ ਲਵਾਂਗਾ। ਹੁਣ ਉਹ ਫੜਦਾ ਨਹੀਂ, ਕੁਝ ਹੋਰ ਜ਼ਿਆਦਾ ਹੀ ਕਹੀ ਜਾਂਦਾ ਹੈ। ਸੁਦਾਈ ਤੈਅ ਕੀਤਾ ਮੁੱਲ ਲੈਣ ਲਈ ਮੰਨ ਹੀ ਨਹੀਂ ਰਿਹਾ। ਤਦ ਗੁਰੂ ਜੀ ਨੇ ਫਰਮਾਇਆ, ਉਸ ਕੋਲੋਂ ਰਿੱਛ ਖੋਹ ਲਵੋ। ਇਹ ਸੁਣ ਕੇ ਸਿੱਖ ਉੱਠੇ ਅਤੇ ਉਸੇ ਤਰ੍ਹਾਂ ਕੀਤਾ। ਰਿੱਛ ਨੂੰ ਲਿਆ, ਗੁਰੂ ਜੀ ਦੀ ਹਜ਼ੂਰੀ ਵਿੱਚ ਖੜਾ ਕਰ ਦਿੱਤਾ, ਇੱਕ ਸਥਾਨ ਉੱਤੇ ਬੰਨ੍ਹਵਾ ਦਿੱਤਾ। ਦਿਨ ਬੀਤ ਗਿਆ, ਰਾਤ ਪੈ ਗਈ। ਸਵੇਰ ਹੋਈ ਤਾਂ ਸਤਿਗੁਰੂ ਜੀ ਫਰਮਾਉਣ ਲੱਗੇ, ਉਸ ਰਿੱਛ ਵਾਸਤੇ ਕੜਾਹ ਪ੍ਰਸ਼ਾਦ ਤਿਆਰ ਕਰਵਾਓ ਅਤੇ ਸੁੱਚ ਮਤਾ ਸਹਿਤ ਛੇਤੀ ਤਿਆਰ ਕਰਕੇ ਲੈ ਆਵੋ। ਪ੍ਰੇਮ ਨਾਲ ਕੜਾਹ ਪ੍ਰਸ਼ਾਦ ਬਣਾ ਕੇ ਗੁਰੂ ਜੀ ਕੋਲ ਲਿਆਂਦਾ ਗਿਆ ਅਤੇ ਖੜੇ ਹੋ ਕੇ ਅਰਦਾਸ ਕੀਤੀ। ਸ੍ਰੇਸ਼ਟ ਸਤਿਗੁਰੂ ਜੀ ਨੇ ਆਪਣੇ ਹੱਥ ਵਿੱਚ ਲੈ ਕੇ ਥੋੜਾ ਜਿਹਾ ਕੜਾਹ ਪ੍ਰਸ਼ਾਦ ਛਕ ਲਿਆ, ਬਾਕੀ ਦਾ ਬਚਿਆ ਹੋਇਆ ਕੜਾਹ ਪ੍ਰਸ਼ਾਦ ਰਿੱਛ ਨੂੰ ਦੇ ਦਿੱਤਾ। ਜਦੋਂ ਉਸਨੇ ਪ੍ਰਸ਼ਾਦ ਮੂੰਹ ਵਿੱਚ ਪਾ ਲਿਆ ਤੇ ਪੇਟ ਵਿੱਚ ਚਲਾ ਗਿਆ ਤਾਂ ਉਸ ਸਮੇਂ ਹੀ ਮਰ ਗਿਆ। ਉਸ ਦੇ ਸਰਾਪ ਤੇ ਪਾਪ ਸਾਰੇ ਹੀ ਦੂਰ ਹੋ ਗਏ। ਰਿੱਛ ਉੱਤਮ ਮੁਕਤ ਅਵਸਥਾ ਨੂੰ ਪ੍ਰਾਪਤ ਹੋ ਗਿਆ। ਇਸ ਅਚੰਭੇ ਨੂੰ ਸਾਰੇ ਸਿੱਖਾਂ ਨੇ ਵੇਖਿਆ। ਉਹ ਧੰਨ ਧੰਨ ਸਤਿਗੁਰੂ ਜੀ ਕਹਿਣ ਲੱਗੇ, ਆਪ ਆਪਣੀ ਲੀਲਾ ਨੂੰ ਆਪ ਹੀ ਜਾਣਦੇ ਹੋ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ ਨੂੰ ਸਰਵਣ ਕਰਾਂਗੇ।